ਕੀਰਤਨ ਦੀਆਂ, ਗੁਰਮਤਿ ਦੀਆਂ, ਗੁਰਬਾਣੀ ਸੰਥਿਆ ਦੀਆਂ ਤੇ ਗੱਤਕਾ ਦੀਆਂ ਕਲਾਸਾਂ ਲਗਾਉਂਦੇ ਹਨ। ਸੋ ਸਤਿਗੁਰ ਦੀ ਕਿਰਪਾ ਦੇ ਨਾਲ। ਸਤਿ ਸ੍ਰੀ ਅਕਾਲ। ਵਾਹ ਵੀ ਵਾਹ। ਬਹੁਤ ਵਧੀਆ ਜਸ਼ਨਪ੍ਰੀਤ ਸਿੰਘ। ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿਨ੍ਹਾਂ ਦੇ ਪਰਿਵਾਰਾਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਸਾਡੇ ਬੱਚੇ ਗਲਤ ਪਾਸੇ ਨਾ ਲੱਗ ਜਾਣ, ਸੋ ਬੱਚਿਆਂ ਨੂੰ ਆਪ ਲੈ ਕੇ ਆਉਂਦੇ ਨੇ ਪੇਰੈਂਟਸ। ਕਿਸੇ ਦਾ ਬੱਚਿਆਂ ਨੂੰ ਦਾਦਾ ਲੈ ਕੇ ਆਉਂਦਾ, ਕਿਸੇ ਦਾ ਪਿਤਾ ਲੈ ਕੇ ਆਉਂਦਾ, ਕਿਸੇ ਦਾ ਕੋਈ ਹੋਰ ਪਰਿਵਾਰਕ ਮੈਂਬਰ। ਸੋ ਬੇਨਤੀ ਹੈ ਇਲਾਕੇ ਦੇ ਬੱਚਿਆਂ ਨੂੰ ਕਿ 29 ਤਰੀਕ ਤੱਕ ਬੱਚੇ ਵੱਧ ਤੋਂ ਵੱਧ ਪਹੁੰਚਣਾ। 29 ਤਰੀਕ ਨੂੰ ਛੋਟਾ ਜਿਹਾ ਇੱਕ ਫੰਕਸ਼ਨ, ਬੱਚਿਆਂ ਦਾ ਸਮਾਗਮ ਰੱਖਿਆ ਗਿਆ ਜੀ, ਜੋ ਕਿ ਬੱਚਿਆਂ ਨੇ 29 ਦਿਨਾਂ ਦੇ ਵਿੱਚ ਕੁਝ ਸਿੱਖਿਆ ਪ੍ਰਾਪਤ ਕੀਤੀ ਆ। ਉਸ ਦੇ ਵਿੱਚ ਬੱਚਿਆਂ ਨੂੰ, ਜਿਹੜੇ ਬੱਚੇ ਪੋਜੀਸ਼ਨਾਂ ਤੇ ਆਉਣਗੇ, ਉਹਨਾਂ ਨੂੰ ਉਹਨਾਂ ਦੇ ਬਣਦੇ ਇਨਾਮ ਦਿੱਤੇ ਜਾਣਗੇ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਪ੍ਰੇਰਿਤ ਕਰਕੇ ਗੁਰਮਤਿ ਦੇ ਨਾਲ ਜੋੜੋ ਜੀ। ਵਾਹ ਵੀ ਵਾਹ। ਜਸਕਰਨ ਸਿੰਘ, ਜਸਕਰਨ ਸਿੰਘ, ਸੰਤ ਆਸ਼ਰਮ ਸਿੰਘ ਸ਼ਹੀਦਾਂ ਸੰਤ ਖਾਲਸਾ ਗੁਰਮਤਿ ਵਿਦਿਆਲਾ ਦੇ ਛੋਟੇ ਜਥੇਦਾਰ। ਵਧੀਆ ਵਧੀਆ, ਬਹੁਤ ਵਧੀਆ। ਕਰਨਦੀਪ ਸਿੰਘ ਦਰੋਗੇਵਾਲ ਜ਼ੋਰ ਦਿਖਾਉਂਦਾ ਹੋਇਆ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਪੁੱਤਰ, ਬਹੁਤ ਵਧੀਆ। ਜ਼ੋਰ ਲਾ ਕੇ, ਪੂਰਾ ਜ਼ੋਰ ਲਾ ਕੇ। ਜਸਨਪ੍ਰੀਤ ਸਿੰਘ ਬੇਲੇਵਾਲ ਦਰੋਗੇਵਾਲ। ਅੱਜ ਤੋਂ 20 ਦਿਨ ਪਹਿਲਾਂ ਜੀ ਇਹ ਸੰਗਤ ਜੀ ਇਹਨਾਂ ਬੱਚਿਆਂ ਨੂੰ ਸ੍ਰੀ ਸਾਹਿਬ ਜਾਂ ਕਿਰਪਾਨ ਬਾਰੇ ਜਾਂ ਕਿਸੇ ਵੀ ਸ਼ਸਤਰ ਬਾਰੇ ਕੋਈ ਨੌਲੇਜ ਨਹੀਂ ਸੀ। ਘੁਮਾਉਣੀ ਤਾਂ ਇੱਕ ਪਾਸੇ ਰਹੀ, ਮਹਾਰਾਜ ਦੀ ਕਿਰਪਾ ਦੇ ਨਾਲ ਬੱਚੇ ਵਧੀਆ ਪ੍ਰਦਰਸ਼ਨ ਕਰਨ ਲੱਗੇ। ਸੋ ਸਤਿਗੁਰ ਕਿਰਪਾ ਕਰਨ।
ਵਾਹ ਵੀ ਵਾਹ।
ਸੰਤ ਖਾਲਸਾ ਦਲ ਦੇ ਬਾਨੀ ਬ੍ਰਹਮ ਗਿਆਨੀ ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿਰਸਾ ਸਿਆਵੜਾ ਸਾਹਿਬ ਵਾਲੇ।